ਕੋਈ ਤਿਆਰੀ ਕੀ ਆ? ਤਿਆਰੀ ਭਗਵੰਤ ਮਾਨ ਦੀ ਆ। ਮੈਂ ਇਸ ਤੁਹਾਡੇ ਚੈਨਲਾਂ ਮੂਹਰੇ ਕਹਿ ਦੇਣਾ, ਭਗਵੰਤ ਮਾਨ ਸਿਆਂ ਤਿਆਰ ਹੋ ਜਾ, ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ। ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆਂ। ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋ ਗਈ, ਖੁਦਾ ਨਾ ਖਾਸਤਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ, ਜਿੱਦਣ ਜੇ ਜਿੱਤ ਗਿਆ ਉਦਣ ਹੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ। ਰਹਿ ਕੀ ਗਿਆ ਉਰੇ ਪੰਜਾਬ ਦੀ? ਤਾਂ ਇਹ ਰੋਜ਼ ਪੱਗ ਲਾਹੁੰਦੇ ਆ ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ। ਆ ਜਲੂਸ ਕਢਾਤਾ ਪੰਜਾਬ ਦਾ, ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਉਰੇ। ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਉਦਘਾਟਨ। ਮੈਨੂੰ ਦੱਸੋ, ਕਦੇ ਸਰਕਾਰ ਕੋਈ ਰੱਖਦੀ ਹੈ? ਇਹ ਤਾਂ ਜਲੂਸ ਕੱਢਣ ਨੂੰ ਰਖਾਇਆ ਸਿਸੋਦੀਏ ਨੇ। ਹਰ ਜਗ੍ਹਾ ਪਖਾਨੇ ਲਿਖ ਦੋ, ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਉਰੇ, king of bathrooms Bhagwant Mann. ਆ ਇਹਦੇ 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 ਹਾਲਾਤ ਨੇ। ਇਲੈਕਸ਼ਨਾਂ ਤਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨ੍ਹਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ। ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਈ, ਜੇ ਇਹ ਜਿੱਤ ਗਈ ਸੀਟ, ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਚੋਂ ਬਾਹਰ ਜਾਣਗੇ।